ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਅੱਜ ਨਾ ਅਸੀਂ ਵੀ ਅਸੀਂ ਤਖਾਣਵੱਧ ਟੂਰਨਾਮੈਂਟ ਤੇ ਖੇਡਦੇ ਸੀਗੇ। ਸਾਡਾ ਪਲੇਅਰ ਨਾ ਵੀ ਇੱਕ ਲੇਟ ਹੋ ਗਿਆ ਕਿਸੇ ਕਾਰਨ ਕਰਕੇ। ਪਹਿਲਾਂ ਅਸੀਂ ਵੀ ਦੋ ਪਲੇਅਰਾਂ ਨੇ ਖੇਡਿਆ, ਪਰ ਅਸੀਂ ਕੋਈ ਤੀਜਾ ਪਲੇਅਰ ਨਹੀਂ ਪਾਇਆ, ਨਾ ਕੋਈ ਪਲੇਅਰ ਚੇਂਜ ਕਰਿਆ। ਵੀ ਕਮੇਟੀ ਨੂੰ ਅਸੀਂ ਦੱਸਿਆ ਵੀ ਹੋਇਆ ਵੀ ਸਾਡਾ ਇੱਕ ਪਲੇਅਰ ਲੇਟ ਹੋ ਗਿਆ, ਵੀ ਸਾਡਾ ਮੈਚ ਵੀ ਲੇਟ ਲੇਟ ਵੀ ਕੀਤਾ ਮੈਚ। ਤੇ ਕਮੇਟੀ ਕਹਿੰਦੇ ਆ ਵੀ ਤੂੰ ਪਹਿਲਾਂ ਕੋਈ ਖੜਾ ਸਕਦੇ ਆ, ਕੋਈ ਚੱਕਰ ਨਹੀਂ, ਸੱਦ ਲਓ। ਕਾਰਨ ਕਿਸੇ ਕਾਰਨ ਕਰਕੇ ਲੇਟ ਹੋ ਗਿਆ ਪਲੇਅਰ ਨੂੰ। ਤੇ ਇਹ ਚੱਕਰ ਬਣਿਆ ਕਿ ਜਦੋਂ ਅਸੀਂ ਗਏ ਮੈਚ ਖੇਡਣ ਬਈ, ਕਮੇਟੀ ਨੇ ਪਹਿ ਜਿਹੜੀਆਂ ਦੂਜੀਆਂ ਟੀਮਾਂ, ਕਈ ਟੀਮਾਂ ਖੇਡੀਆਂ, ਤੁਸੀਂ ਸਾਰਾ ਲਾਈਵ ਦੇਖ ਲਓ, ਉਹਨਾਂ 'ਚ ਵੀ ਉਹ ਮੈਚ ਖੇਡੇ ਆ ਕੇ, ਕੁਆਟਰ ਮੈਚ ਆ ਕੇ ਖੇਡੇ ਟੀਮਾਂ 'ਚ ਪਲੇਅਰ ਦੁਬਾਰੇ ਤੇ ਲੇਟ ਆ ਕੇ ਦੋ ਦੋ ਪਲੇਅਰ ਖੇਡੇ ਆ। ਸਾਡਾ ਤਾਂ ਇੱਕ ਪਲੇਅਰ ਹੀ ਲੇਟ ਹੋਇਆ ਸੀਗਾ। ਤੇ ਜਦੋਂ ਅਸੀਂ ਮੈਚ ਖੇਡਣ ਗਏ ਕੁਆਟਰ, ਕਮੇਟੀ ਨੇ ਸ਼ਰੇਆਮ ਧੱਕਾ ਕੀਤਾ, ਸਾਡਾ ਪਲੇਅਰ ਨਹੀਂ ਖੇਡਣ ਦਿੱਤਾ। ਬਾਕੀ ਆਪਾਂ ਨੂੰ ਵੀ ਤੁਸੀਂ ਦੱਸ ਦੋ, ਵੀ ਦੱਸ ਹੀ ਦਿਓ ਜਿਹੜਾ ਇਹਨਾਂ ਨੇ
ਬਾਕੀ ਬਈ ਪਲੇਅਰਾਂ ਦੇ ਨਾਂ ਤਾਂ ਕੀ ਲੈਣੇ ਆ, ਕਿਉਂਕਿ ਕਮੇਟੀ ਵਾਲਿਆਂ ਦੀ ਗਲਤੀ ਆ। ਪਲੇਅਰ ਦੂਜੇ ਵੀ ਬਾਕੀ ਚਲੋ ਆ ਕੇ ਖੇਡੇ ਆ, ਪਤਾ ਨਹੀਂ ਕਿਉਂ ਸਾਡਾ ਬੰਦਾ ਖੇਡਣ ਨਹੀਂ ਦਿੱਤਾ ਜੀ ਉਹਨਾਂ ਨੇ।
ਇਹਦਾ ਸ਼ਰੇਆਮ ਧੱਕਾ ਕੀਤਾ। ਜਾਂ ਤਾਂ ਰੂਲ ਸਾਰਿਆਂ ਲਈ ਇੱਕ ਰੱਖਿਆ ਕਰਨ, ਸਾਡਾ ਬੰਦਾ ਇੱਕ ਪਲੇਅਰ ਨਹੀਂ ਖੇਡਣਾ, ਹੋਰ ਟੀਮਾਂ 'ਚ ਦੋ ਦੋ ਤਿੰਨ ਤਿੰਨ ਪਲੇਅਰ ਆ ਕੇ ਖੇਡਿਆ ਮਗਰੋਂ।
ਇਹ ਤਾਂ ਗੱਲ ਸਾਰੇ ਜ਼ੋਰ ਮਾਰਨ ਆਉਂਦੇ ਆ ਇੱਥੇ ਪਲੇਅਰ ਸਾਰੇ।
ਯਾਰ ਇੱਕ ਇੱਕ ਪਲੇਅਰ ਸੈਮੀ ਮੈਚ ਵੀ ਖੇਡਿਆ ਆ ਕੇ ਵੀਰੇ, ਹੁਣ ਖੇਡੀ ਜਾਂਦਾ ਮੈਚ, ਚੱਲੀ ਜਾਂਦਾ ਮੈਚ।
ਵੀ ਇੱਕ ਟੀਮ ਦਾ ਆਪਾਂ ਪੱਖ ਥੋੜੀ ਕਰਨਾ, ਇੱਕ ਟੀਮ ਦਾ ਪੱਖ ਕਰਕੇ ਕੀ ਫਾਇਦਾ, ਸਾਰੇ ਇੱਥੇ ਜ਼ੋਰ ਮਾਰਨ ਆਉਂਦੇ ਆ ਘਰੋਂ।
ਧੰਨਵਾਦ ਜੀ ਸਾਰਿਆਂ ਦਾ। ਇਹੋ ਜਿਹੇ ਦੀ ਸਿਸਟਮ ਆ ਵੀ ਆਹ ਕੌਡੀ 'ਚ ਜਿਹੜਾ ਕੁਝ ਹੋਈ ਜਾਂਦਾ, ਘਾਣ ਹੋਈ ਜਾਂਦਾ, ਕਿਸੇ ਲਈ ਕੋਈ ਰੂਲ ਚੱਲਦਾ, ਕਿਸੇ ਲਈ ਕੋਈ ਰੂਲ ਚੱਲਦਾ। ਇਹ ਤੁਸੀਂ ਸਾਰੇ ਆਪ ਦੇਖ ਲਓ, ਇਹ ਕੋਈ ਕਿੱਧਰ ਨੂੰ ਜਾਂਦਾ ਆਪਣਾ ਕੌਡੀ ਦਾ ਸਿਸਟਮ, ਕੋਈ ਗ੍ਰਾਫ ਬੜਾ ਉੱਚਾ ਨਹੀਂ ਜਾਂਦਾ ਜੀ।
ਰੂਲ ਪਤਾ ਕਰ ਲਏ ਬੰਦਾ, ਫੇਰ ਟੂਰਨਾਮੈਂਟ ਕਰਾ ਲੇ।
ਬਸ ਓਕੇ।
ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਦੇਖ ਹੀ ਲਈ ਹੈ, ਇਹਨਾਂ ਦਾ ਇਸ ਟੀਮ ਦਾ ਕੁਆਟਰ ਫਾਈਨਲ ਮੈਚ ਦੇ ਵਿੱਚ ਰੌਲਾ ਪਿਆ। ਜਾਂ ਤਾਂ ਕਮੇਟੀਆਂ ਨੂੰ ਸਾਰਿਆਂ ਲਈ ਰੂਲ ਇੱਕ ਰੱਖਣੇ ਚਾਹੀਦੇ ਹਨ, ਕਿਸੇ ਵੀ ਟੀਮ ਦਾ ਕੋਈ ਪੱਖਪਾਤ ਨਹੀਂ ਕਰਨਾ ਚਾਹੀਦਾ। ਉੱਥੇ ਤੁਸੀਂ ਲਾਈਵ ਕੱਢ ਕੇ ਦੇਖ ਸਕਦੇ ਆ, ਕਈਆਂ ਟੀਮਾਂ ਦੇ ਵਿੱਚ ਪਲੇਅਰ ਸੈਮੀ ਮੈਚ ਦੇ ਵਿੱਚ ਵੀ ਆ ਕੇ ਖੇਡੇ, ਕੁਆਟਰ ਦੇ ਵਿੱਚ ਵੀ ਆ ਕੇ ਖੇਡੇ। ਮੈਂ ਵੀ ਲਾਈਵ ਦੇਖ ਰਿਹਾ ਸੀਗਾ ਅਤੇ ਇਸ ਟੀਮ ਨਾਲ ਧੱਕਾ ਹੋਇਆ। ਆਪਣੀ ਕਮੈਂਟ ਬਾਕਸ ਵਿੱਚ ਰਾਏ ਜ਼ਰੂਰ ਦਿਓ।